ਖੇਮ ਕੁਸਲ ਸਹਜ ਆਨੰਦ, ਸਾਧ ਸੰਗੀ ਭਜ ਪਰਮ ਆਨੰਦ।
ਖੇਮ ਕੁਸ਼ਲ ਸਹਿਜ ਆਨੰਦ। ਉਹਦੇ ਬਾਅਦ ਜੇ ਤੁਸੀਂ ਰਾਹ ਪੈ ਗਏ ਨਾ, ਫੇਰ ਖੇਮ ਹੈ ਖੇਮ ਹੈ। ਜੇ ਖਿਮਾ ਆ ਗਈ ਸਭ ਦੇ ਅੰਦਰ ਨਾ, ਗੁੱਸਾ ਤਿਆਗਤਾ ਸਭ ਨੇ ਵੀ ਛੱਡੋ ਪਰੇ, ਆਰੇ ਚ ਕੀ ਹੈ, ਇਹ ਦੁਨੀਆ ਦੀ ਵਡਿਆਈ ਚ ਕੀ ਪਿਆ, ਤਿਆਗ ਦੋ ਜੇ ਤੁਸੀਂ ਇਹਨੂੰ ਹੰਕਾਰ ਨੂੰ, ਇਹਨੂੰ ਕਹਿੰਦੇ ਨੇ ਖੇਮ। ਜੇ ਦੁਨੀਆ ਦੀ ਵਡਿਆਈ ਨੂੰ ਤਿਆਗ ਦੋ, ਜੇ ਆਪਣੇ ਹੰਕਾਰ ਨੂੰ ਤਿਆਗ ਦੋ, ਕਹੋ ਭਾਈ ਜੀ ਨੇ ਰਾਜ ਕਰਨਾ ਕਰ ਲਓ, ਮੈਂ ਤਾਂ ਕਰਨਾ, ਛੁੱਟੀ ਹੋਈ। ਇਹ ਖੇਮ ਹੈ, ਖਿਮਾ, ਤਿਆਗ। ਇਹਦੇ ਚ ਕੁਸ਼ਲੇ ਕੁਸ਼ਲ ਚਾਹੇ ਖਿਮਾ ਤੈ ਆਪ,
ਆਪ ਤੈ ਆਪ
ਜਿੱਥੇ ਖਿਮਾ ਹੋਈ ਤੂੰ ਹੀ ਮੁੜ ਕੇ ਸੋਈ ਮੁੜ ਕੇ ਤੂੰ ਪਿਆ ਜਾ ਕੋ ਕਹਤਾ ਹੋ, ਤੇ ਤੋਂ ਵੱਡਾ ਕੋਈ ਹੋਰ ਹੈ ਹੀ ਨਹੀਂ, ਤੂੰ ਆਪੇ ਸੋਨਾ ਬਣ ਗਿਆ।
ਔਰ
ਜੈ ਖਿਮਾ ਤੈ, ਜਿੱਥੇ ਖਿਮਾ ਉੱਥੇ ਤਾਂ ਆਪ ਹੀ ਪਰਮੇਸ਼ਰ ਹੈ।
ਆਪ।
ਤੂੰ ਤਾਂ ਖਿਮਾ ਕਰੇਗਾ ਪਰਮੇਸ਼ਰ ਦਾ ਰੂਪ ਬਣ ਜਾਏਗਾ, ਸਾਰੀ ਦੁਨੀਆ ਨੂੰ ਬਚਾ ਸਕਦਾ। ਨਹੀਂ ਕਰੇਗਾ ਅਪਰਾਧੀਆਂ, ਸਾਰੀ ਦੁਨੀਆ ਨੂੰ ਲੈ ਕੇ ਮਰ ਜਾਏਗਾ, ਡੁੱਬ ਜਾਏਗਾ।
ਕੁਸ਼ਲ ਖੇਮ ਖੇਮ ਕੁਸ਼ਲ
ਜਿਹੜੇ ਰਾਹ ਏਜੰਡੇ ਬਣਾ ਕੇ ਚੱਲੇ ਹੋਏ ਨੇ, ਗੁਪਤ ਏਜੰਡੇ, ਉਹ ਰਾਹ ਚਾਹੇ ਕਹਿਣ ਨੂੰ ਧਰਮ ਹੋਵੇ, ਵਿਨਾਸ਼ ਦਾ ਰਾਹ ਹੈ। ਉਹ ਵਿਨਾਸ਼ ਦਾ ਰਾਹ ਹੈ। ਜਿਹੜੇ ਹਿਡਨ ਏਜੰਡੇ ਨੇ ਨਾ, ਲੋਕ ਕਹਿੰਦੇ ਨੇ ਜੋ ਹੈਗੇ ਨੇ ਤਾਂ ਉਹ ਵਿਨਾਸ਼ ਦਾ ਰਾਹ ਹੈ। ਉਹ ਧਰਮ ਵਿਨਾਸ਼ਕਾਰੀ ਹੈ, ਧਰਮ ਨਹੀਂ ਹੈ। ਧਰਮ ਕੌਣ ਹੁੰਦਾ? ਖੇਮ ਕੁਸ਼ਲ ਸਹਿਜ ਆਨੰਦ।
ਸਹਿਜ ਆਨੰਦ, ਸਹਿਜ ਆਨੰਦ।
ਜਿੱਥੇ ਸਹਿਜ ਹੈ, ਟਿਕਾਊ ਹੈ, ਆਨੰਦ ਹੈ, ਉਹ ਧਰਮ ਹੈ। ਜਿੱਥੋਂ ਆਹ ਚੀਜ਼ ਮਿਲੇ, ਜਿੱਥੋਂ ਦੰਗੇ ਕਰਾ ਕੇ ਵੋਟਾਂ ਮਿਲਦੀਆਂ ਹੋਣ, ਸਕੀਮਾਂ, ਉਹ ਧਰਮ ਨਹੀਂ ਹੁਣ। ਉਹ ਖਤਰਨਾਕ ਖੇਡ ਖੇਡਦੇ ਹੋ, ਅੱਗ ਨਾਲ ਖੇਡਦੇ ਹੋ ਤੁਸੀਂ, ਉਹ ਤਾਂ ਅੱਗ ਨਾਲ ਖੇਡਣ ਵਾਲੀ ਗੱਲ ਹੈ। ਹਾਂਜੀ।
ਖੇਮ ਕੁਸਲ ਸਹਜ ਆਨੰਦ, ਸਾਧ ਸੰਗੀ ਭਜ ਪਰਮ ਆਨੰਦ।
ਸਾਧ ਸੰਗੀ ਭਜ ਪਰਮ ਆਨੰਦ। ਆਪਣੇ ਮਨ ਨੂੰ ਸਾਧੋ ਨਾਲ ਦੇ ਨੂੰ, ਮਨ ਨਹੀਂ ਟਿਕਣ ਦਿੰਦਾ ਤੁਹਾਨੂੰ। ਮਨ ਨਹੀਂ ਚਾਹੁੰਦਾ ਮੈਂ ਛੋਟਾ ਬਣਾ, ਮਨ ਚਾਹੁੰਦਾ ਮੈਂ ਬੜਾ ਬਣਾ। ਇਹਨੂੰ ਸਾਧ ਲਓ ਮਨ ਨੂੰ। ਇਹ ਜਦ ਮਨ ਸਾਧਿਆ ਜਾਊ ਤਾਂ ਇਹ ਖਿਮਾ ਦੇ ਘਰ ਚ ਆਊਗਾ, ਤਾਂ ਤਿਆਗੀ ਹੋਊਗਾ। ਸਾਧ ਸੰਗੀ
ਭਜ ਪਰਮ ਆਨੰਦ।
ਭਜ ਪਰਮਾਨੰਦ, ਤਾਂ ਪਰਮਾਨੰਦ ਨਾਲ ਜੁੜੂਗਾ ਜਾ ਕੇ ਤੇ ਤਾਂ ਪਰਮਾਨੰਦ ਦੀ ਅਵਸਥਾ ਨੂੰ ਪ੍ਰਾਪਤ ਹੋਊਗਾ। ਜੇ ਤਿਆਗ ਹੋਊ ਮਨ ਦੇ ਵਿੱਚ, ਤਿਆਗ ਸਦਿਆ ਹੋਇਆ ਮਨ ਤਿਆਗੀ ਹੁੰਦਾ।
ਸਭ ਕੁਝ ਤਿਆਗ ਦਿੰਦਾ, ਕੁਝ ਨਹੀਂ ਚਾਹੀਦਾ ਮੈਨੂੰ, ਦੁਨੀਆ ਦੀ ਇੱਜ਼ਤ ਵੀ ਨਹੀਂ ਚਾਹੀਦੀ। ਇੱਜ਼ਤ ਔਰ ਬਦਨਾਮੀ ਮੇਰੇ ਵਾਸਤੇ ਦੋ ਇੱਕੋ ਹੀ ਨੇ, ਜ਼ਿੰਦਗੀ ਔਰ ਮੌਤ ਦੋ ਇੱਕੋ ਹੀ ਨੇ, ਘਾਟਾ ਔਰ ਵਾਧਾ ਇੱਕੋ ਹੀ ਨੇ, ਛੁੱਟੀ। ਫੇਰ ਉਹ ਸੋਨਾ ਬਣਦਾ ਕਿਤੇ ਜਾ ਕੇ। ਇਹ ਅਵਸਥਾ ਖੁਦ ਪੂਰਨ ਬ੍ਰਹਮ ਦੀ ਹੈ। ਮਾਇਆ ਚ ਉਹਨੂੰ ਕੁਝ ਨਹੀਂ ਚਾਹੀਦਾ, ਮਾਇਆ ਤੋਂ ਪਰੇ ਬੈਠਾ। ਜੋਗੀ ਵੀ ਛੱਡ ਕੇ ਮਾਇਆ ਪੂਰਨ ਬ੍ਰਹਮ ਦੀ ਅਵਸਥਾ ਬਣਾ ਕੇ ਬਹਿੰਦੇ ਤੇ ਆਪਣੀ ਜਾਣੇ। ਜੋਗੀ ਜਿਹੜੇ ਤਿਆਗਦੇ ਨੇ ਉਹ ਖੇਮੇ ਹੈ, ਖੇਮ ਕੁਸ਼ਲ ਸਹਿਜ ਆਨੰਦ ਵਾਲੀ ਉਹ ਗੱਲ ਸੀ, ਪਰ ਅੰਦਰੋਂ ਨਹੀਂ ਤਿਆਗੀ, ਬਾਹਰੋਂ ਤਿਆਗਦੇ ਤੇ ਮਨ ਕਰਕੇ ਨਹੀਂ ਤਿਆਗ ਹੋਇਆ। ਤਿਆਗਣ ਦਾ ਉਹਨਾਂ ਨੇ ਅਡੰਬਰ ਕੀਤਾ, ਤਿਆਗਣ ਦਾ ਦਿਖਾਵਾ ਕੀਤਾ, ਦਿਖਾਵੇ ਨਾਲ ਨਹੀਂ ਚੀਜ਼ ਤਿਆਗ ਹੁੰਦੀ। ਹਾਂਜੀ।
ਨਰਕ ਨਿਵਾਰ ਆਧਾਰੋ ਜੀਓ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਨਰਕ ਨਿਵਾਰ ਉਧਾਰੋ ਜੀਓ। ਜਿਹੜਾ ਨਰਕ ਵੱਲ ਨੂੰ ਜਾ ਰਿਹਾ ਨਾ, ਅਸੀਂ ਹਰ ਵਕਤ ਸਾਡੀ ਸੋਚ ਨਰਕ ਵੱਲ ਨੂੰ ਜਾ ਰਹੀ ਹੈ। ਘ੍ਰਿਣਾ ਵੱਧਦੀ ਹੈ, ਨਰਕ ਵੱਲ ਨੂੰ ਸੋਚ ਜਾਂਦੀ ਹੈ। ਨਫ਼ਰਤ ਵੱਧਦੀ ਹੈ, ਨਰਕ ਵੱਲ ਨੂੰ ਸੋਚ ਜਾਂਦੀ ਹੈ। ਬੈਰ ਵਿਰੋਧ ਵੱਧਦਾ, ਨਰਕ ਵੱਲ ਨੂੰ ਜਾ ਰਹੇ ਹਾਂ ਅਸੀਂ। ਇਹ ਤਾਂ ਨਰਕ ਵਾਲੀ ਸੋਚ ਹੈ। ਨਰਕ ਨਿਵਾਰ, ਇਹਨੂੰ ਛੱਡ ਦਿਓ, ਨਿਵਾਰਨ ਕਰੋ ਇਹਦਾ, ਹਾਂ, ਇਹਨੂੰ ਜੀਓ ਨੂੰ ਬਚਾ ਲਓ ਤਾਂ ਜੀਓ ਬਚੂਗਾ।
ਉਧਾਰੋ ਜੀਓ।
ਇਹ ਨਫ਼ਰਤ ਛੱਡ ਦਿਓ। ਨਫ਼ਰਤ ਕਿਹਦੇ ਨਾਲ ਕਰੋਗੇ? ਕਿਹਦੇ ਨਾਲ ਕਰੋਗੇ ਨਫ਼ਰਤ? ਸਭ ਦੇ ਅੰਦਰ ਤਾਂ ਰਾਮ ਹੈ, ਰਾਮ ਨਾਲ ਕਰੋਗੇ ਨਫ਼ਰਤ? ਉਹ ਤੁਸੀਂ ਤਾਂ ਰਾਮ ਨਾਲ ਨਫ਼ਰਤ ਕਰਦੇ ਹੋ, ਉਹਨੇ ਨੂੰ ਦੀਦਾ ਹੀ ਨਹੀਂ ਵੀ ਰਾਮ ਸਾਹਿਬ ਦੇ ਅੰਦਰ ਹੈ। ਜਿਨ੍ਹਾਂ ਨੇ ਰਾਮ ਬਾਹਰ ਬਣਾਇਆ ਉਹ ਨਫ਼ਰਤ ਕਰਨਗੇ, ਉਹਨਾਂ ਦਾ ਰਾਮ ਅੰਦਰ ਹੈ ਹੀ ਨਹੀਂ। ਜਿਨ੍ਹਾਂ ਦਾ ਅੰਦਰ ਰਾਮ ਹੈ ਨਫ਼ਰਤ ਕਰੇ ਨਹੀਂ ਸਕਦੇ, ਜਿਹਦਾ ਰਾਮ ਬਾਹਰ ਹੈ ਨਫ਼ਰਤ ਪਾਉਣਗੇ ਸਾਰਿਆਂ ਨੂੰ। ਉਹਨਾਂ ਨੂੰ ਰਾਮ ਮੂਰਤੀ 'ਚ ਦੀਂਦਾ, ਹੋਰ ਕਿਸੇ ਦੇ ਅੰਦਰ ਦੀਂਦਾ ਹੀ ਹੈ ਨਹੀਂ। ਜੇ ਸਭੇ ਘਟ ਰਾਮ ਬੋਲਦਾ, ਜੇ ਘਟ ਘਟ 'ਚ ਹਰਜੂ ਬਸਦਾ, ਨਫ਼ਰਤ ਨੂੰ ਦੱਸੋ ਕਿਹਦੇ ਨਾਲ ਹੈ ਕਿਤੇ ਥਾਂ? ਹਰੀ ਨਾਲੇ ਫਿਰ ਨਫ਼ਰਤ ਕਰਦੇ ਨੇ, ਰਾਮ ਨਾਲੇ ਨਫ਼ਰਤ ਕਰਦੇ ਨੇ, ਉਹ ਤਾਂ ਕਰੇ ਨਹੀਂ ਸਕਦੇ। ਧਰਮ ਦੇ ਵਿੱਚ ਤੁਸੀਂ ਰਾਮ ਔਰ ਹਰ ਪ੍ਰਧਾਨ ਨੇ, ਨਫ਼ਰਤ ਉਸੇ ਨਾਲ ਕਰਦੇ ਹੋ। ਧਰਮ ਦੇ ਨਾਲ ਤਾਂ ਕਿੰਨਾ ਪਖੰਡਵਾਦ ਹੈ, ਸਾਰੇ ਹੀ ਪਖੰਡਵਾਦ ਹੈ। ਨਫ਼ਰਤ ਨੂੰ ਕਿੱਥੇ ਜਗ੍ਹਾ ਧਰਮ ਦੇ ਵਿੱਚ? ਕਿਹੜਾ ਧਰਮ ਨਫ਼ਰਤ ਨੂੰ ਜਗ੍ਹਾ ਹੈਗੀ ਹੈ ਕਿਤੇ? ਬੁਰਕੇ ਧਰਮ ਦੇ ਨਾਰੇ ਧਰਮ ਦੇ ਅੰਦਰ ਨਫ਼ਰਤ। ਚੰਗੇ ਧਰਮ ਨੇ, ਵਿਨਾਸ਼ਕਾਰੀ ਨੇ ਧਰਮ ਇਹ।
ਇਹੀ ਧਰਮ ਤੇ ਡੁਪਲੀਕੇਟ ਜਿਹੜੇ ਵਿਨਾਸ਼ਕਾਰੀ, ਜਿਨ੍ਹਾਂ ਨੇ ਬਹੁਤ ਜਾਨਾਂ ਲੈ ਚੁੱਕੀਆਂ, ਲੈਂਦੇ ਰਹਿਣਗੇ। ਜੇ ਧਰਮ ਦੀ ਵਿਚਾਰਧਾਰਾ ਇਹੋ ਜਿਹੀ ਰਹੂਗੀ, ਇਹਦੇ ਨਾਲ ਜਾਨਾਂ ਲਈਆਂ ਹੀ ਜਾਂਦੀਆਂ ਜਾਣਗੀਆਂ, ਇਹਦੇ ਨਾਲ ਕਤਲੋ ਗਾਰਤ ਹੁੰਦਾ ਹੀ ਰਹੂਗਾ, ਨਹੀਂ ਹਟ ਸਕਦਾ। ਆਪਣੇ ਆਪਣੇ ਰਾਜ ਕਾਇਮ ਕਰਨ ਖਾਤਰ ਧੜੇ ਬਣਾ ਕੇ ਧਰਮਾਂ ਦੇ ਨਾਂ ਤੇ ਦੂਜੇ ਨੂੰ ਮਾਰਦੇ ਰਹੋਗੇ, ਕਬਜ਼ੇ ਕਰਦੇ ਰਹੋਗੇ, ਇਹ ਚੱਲਦਾ ਹੀ ਰਹੂਗਾ ਸਿਲਸਿਲਾ, ਇਹ ਨਹੀਂ ਹਟਣਾ। ਹਾਂਜੀ।
ਨਰਕ ਨਿਵਾਰ ਆਧਾਰੋ ਜੀਓ, ਗੁਣ ਗੋਬਿੰਦ ਅੰਮ੍ਰਿਤ ਰਸ ਪੀਓ।
ਗੁਣ ਗੋਬਿੰਦ ਅੰਮ੍ਰਿਤ ਰਸ ਪੀਓ, ਹੋਰ ਕੀ ਕਰਨਾ ਹੈ ਤੇ ਇੱਥੇ ਹੋਰ ਕੀ ਆ ਵੀ ਪੀਣ ਨੂੰ? ਜਾਂ ਤਾਂ ਬਿਖ ਖਾ ਲਓ, ਮਾਇਆ ਬਿਖ ਹੈ, ਇਹ ਗੁਣ ਗੋਬਿੰਦ ਅੰਮ੍ਰਿਤ ਰਸ ਪੀ ਲਓ, ਦੋ ਚੀਜ਼ਾਂ ਨੇ। ਮਾਇਆ ਦੇ ਰਸ ਤਾਂ ਹੈਗੇ ਨੇ ਵਿਖਿਆ ਦੇ ਰਸ, ਜਾਂ ਤਾਂ ਵਿਖਿਆ ਦੇ ਰਸ ਨੇ ਇੱਥੇ ਪੀਣ ਨੂੰ, ਉਹ ਬਾਹਰਲੇ ਸਰੀਰ ਦੇ ਨੇ। ਅੰਦਰਲੇ ਦੀ ਵੀ ਰੁਚੀ ਹੈ, ਕਰ ਫਰਮਾਇਸ਼ ਖਾਇਆ ਜਾਂ ਫਰਮਾਇਸ਼ ਕਰਕੇ ਖਾਂਦੇ ਆ, ਵਿਖਿਆ ਦੇ ਰਸ ਨੇ ਉਹ। ਜੇ ਤਾਂ ਉਧਰ ਜੁੜਿਆ ਹੋਇਆ ਫਿਰ ਤਾਂ ਧਾਰਮਿਕ ਬੰਦਾ ਹੀ ਨਹੀਂ ਹੈ, ਫਿਰ ਤਾਂ ਬੰਦਾ ਹੀ ਧਾਰਮਿਕ ਨਹੀਂ, ਫਿਰ ਤਾਂ ਕਿਸੇ ਦੀ ਸੇਵਾ ਕਰ ਹੀ ਨਹੀਂ ਸਕਦਾ। ਸੇਵਾ ਵੀ ਧਾਰਮਿਕ ਬੰਦਾ ਹੀ ਕਰ ਸਕਦਾ ਹੈ, ਚਾਹੇ ਉਹ ਰਾਸ਼ਟਰਪਤੀ ਹੋਵੇ, ਚਾਹੇ ਉਹ ਮਿਨਿਸਟਰ ਹੋਵੇ, ਚਾਹੇ ਪ੍ਰਾਈਮ ਮਿਨਿਸਟਰ ਹੋਵੇ, ਚਾਹੇ ਸੈਨਾਪਤੀ ਹੋਵੇ, ਚਾਹੇ ਜੱਜ ਹੋਵੇ। ਜਿੰਨਾ ਚਿਰ ਧਰਮ ਉਹਦਾ ਠੀਕ ਨਹੀਂ ਹੈ, ਸੇਵਾ ਨਹੀਂ ਕਰ ਸਕਦਾ। ਮੂੰਹ ਨਾਲ ਜੋ ਮਰਜ਼ੀ ਕਹੀ ਜਾਵੇ, ਜੋ ਮਰਜ਼ੀ ਮੂੰਹ ਨਾਲ ਕਹੀ ਜਾਵੇ, ਕਦੇ ਨਹੀਂ ਕਰਦਾ। ਉਹਦੇ ਵਿੱਚ ਤਾਂ ਹੋਵੇਂ ਮਰਜ਼ੀ ਕਰੂਗਾ, ਜਿੱਥੇ ਮਰਜ਼ੀ ਉੱਥੇ ਸੇਵਾ ਨਹੀਂ ਹੁੰਦੀ। ਜਾਂ ਤਾਂ ਵਿਖਿਆ ਦੇ ਰਸ ਨੇ ਇੱਥੇ, ਜਾਂ ਫਿਰ ਗੁਣ ਗੋਬਿੰਦ ਅੰਮ੍ਰਿਤ ਰਸ ਨੇ। ਹੁਣ ਕੀ ਪੀਣਾ ਕੀ ਨਹੀਂ ਪੀਣਾ, ਜੇ ਧਾਰਮਿਕ ਆਦਮੀ ਨੇ ਵੀ ਵਿਖਿਆ ਹੀ ਰਸ ਪੀਣੇ ਨੇ, ਉਹ ਧਰਮ ਕਾਹਦਾ ਹੈ? ਗੁਣ ਗੋਬਿੰਦ ਅੰਮ੍ਰਿਤ ਰਸ ਪੀਓ, ਗੋਬਿੰਦ ਦੇ ਗੁਣ ਗਾਓ ਤੇ ਉਹ ਚੋਂ ਅੰਮ੍ਰਿਤ ਰਸ ਪੀਓ।
ਪੀਓ।
ਤੇ ਉਹ ਤਾਂ ਕਰਦੇ ਹੀ ਨਹੀਂ, ਉਹ ਤਾਂ ਸਿੱਖ ਵੀ ਨਹੀਂ ਕਰਦੇ ਜਿਨ੍ਹਾਂ ਦੇ ਗ੍ਰੰਥ ਵਿੱਚ ਲਿਖਿਆ ਹੋਇਆ। ਦੂਇਆਂ ਨੇ ਤਾਂ, ਦੂਇਆਂ ਨੂੰ ਤਾਂ ਅਸੀਂ ਦੱਸਣਾ ਸੀ, ਉਹ ਦੂਇਆਂ ਨੂੰ ਤਾਂ ਅਸੀਂ ਉਹ ਦੱਸਣਾ ਸੀ, ਅਸੀਂ ਤਾਂ ਆਪ ਹੀ ਨਹੀਂ ਕਰਦੇ। ਅਸੀਂ ਤਾਂ ਆਪੇ ਕਹਿੰਦੇ ਵੀ ਬਾਣੀ ਨੂੰ ਰੱਖੋ ਇੱਕ ਪਾਸੇ, ਪਹਿਲਾਂ ਰਾਜ ਕਾਇਮ ਕਰ ਲਈਏ, ਇਹ ਪਿੱਛੋਂ ਪੜਾਂਗੇ ਆਪਾਂ, ਪਹਿਲਾਂ ਸਾਰੀ ਦੁਨੀਆ ਤੇ ਰਾਜ ਕਾਇਮ ਕਰ ਲਈਏ। ਆਹ ਤਾਂ ਇਹਨਾਂ ਦੇ ਅੰਦਰ ਸੂਲ ਹੁੰਦਾ ਰਾਜ ਦਾ। ਇਹ ਕਿੱਥੇ ਲਿਖਿਆ Gurbani 'ਚ? ਗੁਣ ਗੋਬਿੰਦ ਅੰਮ੍ਰਿਤ ਰਸ ਪੀਓ ਹੈ। ਹਾਂਜੀ।
ਚਿਤ ਚਿਤਵੋ ਨਾਰਾਇਣ ਏਕ, ਏਕ ਰੂਪ ਜਾਕੇ ਰੰਗ ਅਨੇਕ।
ਚਿਤ ਚਿਤਵੋ, ਜੇ ਕੋਈ ਚਿੱਤ ਬਣਾ ਵੀ ਹੈ ਨਾ ਅੰਦਰ, ਕੁਝ ਇੱਛਾ ਵੀ ਪੈਦਾ ਕਰਨੀ ਹੈ, ਕੋਈ ਪਲੈਨਿੰਗ ਵੀ ਬਣਾਉਣੀ ਹੈ, ਵੀ ਕਰਨਾ ਕੀ ਹੈ ਗਾਹਾਂ ਨੂੰ, ਕੋਈ ਪ੍ਰੋਗਰਾਮ ਉਲੀਕਣਾ, ਕੀ ਉਲੀਕੋ?
ਨਾਰਾਇਣ ਨਾਰਾਇਣ ਏਕ।
ਨਾਰਾਇਣ ਇੱਕ, ਇੱਕ ਨਾਰਾਇਣ ਕੀ ਹੈ, ਉਹਦਾ ਨਕਸ਼ਾ ਕਿਹੋ ਜਿਹਾ ਹੋਣਾ ਚਾਹੀਦਾ, ਕਿੱਥੋਂ ਲੱਭੂ, ਉਹਦੇ ਬਾਰੇ ਚਿਤਵੋ ਕੁਝ। ਇਹ ਕਾਹਦੇ ਬਾਰੇ ਚਿਤਵਦੇ ਨੇ? ਵੀ ਹਰਿਆਣੇ ਦੀ ਕਮੇਟੀ ਨਹੀਂ ਬਣਨ ਦੇਣੀ ਆਪਾਂ ਨੂੰ, ਆਹ ਚਿਤਵਦੇ ਨੇ। ਗੋਲਕ ਨਹੀਂ ਜਾਣ ਦੇਣੀ, ਆਹ ਚਿਤਵਦੇ ਨੇ। ਇਹ ਤਾਂ ਕਿਹਾ ਹੀ ਨਹੀਂ Gurbani ਨੇ ਕਰਨ ਨੂੰ। ਚਿੱਤ ਚਿਤਵੋ ਨਾਰਾਇਣ ਏਕ, ਜੇ ਏਕ ਚਿਤਵਦੇ ਹਰਿਆਣੇ ਵਾਲੇ ਕਹਿੰਦੇ ਹੀ ਨਹੀਂ ਸੀ ਕਮੇਟੀ ਦੂਈ ਬਣਨ ਨੂੰ, ਉਹ ਤਾਂ ਸਵਾਲ ਹੀ ਨਹੀਂ ਸੀ ਪੈਦਾ ਹੋਣੇ ਦੂਈ ਕਮੇਟੀ ਦੇ। ਕਮੇਟੀ ਦੀ ਲੋੜ ਨਹੀਂ ਸੀ ਬਣਦੀ, ਗੋਲਕ ਦੀ ਲੋੜ ਨਹੀਂ ਸੀ ਪੈਣੀ ਤੁਹਾਨੂੰ, ਕੋਈ ਝਗੜਾ ਹੀ ਗੁਰਦੁਆਰਿਆਂ ਦੇ ਵਿੱਚ ਹੋਣਾ ਹੀ ਨਹੀਂ ਸੀ, ਗੁਰਦੁਆਰਿਆਂ ਦੀ ਲੋੜ ਨਹੀਂ ਸੀ ਪੈਣੀ। ਘਰ ਘਰ ਅੰਦਰ ਧਰਮਸ਼ਾਲਾ ਹੈ, ਸਾਰਿਆਂ ਦੇ ਅੰਦਰ ਹਿਰਦੇ ਧਰਮਸ਼ਾਲੇ ਬਣੀ ਹੋਈ ਹੈ। ਸਿੱਖ ਤਾਂ ਕੱਲਾ ਇੰਸਟੀਚਿਊਸ਼ਨ ਹੁੰਦਾ, ਆਪੇ ਯੂਨੀਵਰਸਿਟੀ ਹੁੰਦਾ ਕੱਲਾ ਹੀ, ਜਿੱਧਰ ਜਾਂਦਾ ਪ੍ਰਚਾਰ ਕਰੀ ਜਾਂਦਾ, ਉਹਨੂੰ ਕੀ ਕਾਹਦੀ ਲੋੜ ਹੈ ਬਈ? ਚਿਤ ਚਿਤਵੋ ਨਾਰਾਇਣ ਏਕ,
ਏਕ ਰੂਪ ਜਾ ਕੇ ਰੰਗ ਅਨੇਕ।
ਜਿਹੜਾ ਨਾਰਾਇਣ ਏਕ ਦੀ ਚਿਤਵਨਾ ਕਰਦਾ ਰਿਹਾ, ਜਿਹਨੇ ਨਾਰਾਇਣ ਏਕ ਦਾ ਦਰਸ਼ਨ ਕਰ ਲਿਆ, ਉਹਨੂੰ ਕਿਸੇ ਗ੍ਰੰਥ ਦੀ ਲੋੜ ਹੈ ਫਿਰ ਚੱਕਣ ਦੀ? ਇਹ ਤਾਂ ਗੁਰੂਆਂ ਨੂੰ ਵੀ ਕਹਿੰਦਾ ਗ੍ਰੰਥ ਲਈ ਫਿਰਦੇ ਤੇ ਨਾਲ ਉਹ ਕੋਈ ਜਾਏ ਜੇ ਆਪ ਨੇ ਖਾਲੀ ਘੜੇ ਹੋਏ ਜੇ ਉਹਨਾਂ ਨੂੰ ਸਮਝਦੇ ਤੇ ਉਹਨਾਂ ਨੇ ਕੀ ਲੈਣਾ ਸੀ?
ਖਾਲੀ ਡੱਬੇ।
ਉਹਨਾਂ ਨੇ ਗ੍ਰੰਥ ਲਿਖੇ ਨੇ ਆਪ, ਜਿਨ੍ਹਾਂ ਨੇ ਲਿਖੇ ਨੇ ਉਹ ਨਾਲ ਲਈ ਫਿਰਦੇ ਤੇ ਉਹਨਾਂ ਤੋਂ ਪੜ੍ਹ ਕੇ ਪੜ੍ਹਾਉਂਦੇ ਤੇ। ਵਾਹ ਵਾਹ ਵਾਹ। ਇਹ ਤਾਂ ਬਾਅਦ ਸਾਨੂੰ ਲੋੜ ਪਈ ਹੈ ਤਾਂ ਪ੍ਰਕਾਸ਼ ਕਰਨ ਦੀ, ਉਹ ਵੀ ਤਾਂ ਲੋੜ ਪੈ ਗਈ। ਅਸਲ ਦੇ ਵਿੱਚ ਫਿਰ ਮਾਇਆ ਬਿਨਾਂ ਸਰਦਾ ਨਹੀਂ ਸੀ ਚੜਾਵਾ, ਹੁਣ ਆਦਮੀ ਨੂੰ ਤਾਂ ਮੁਸ਼ਕਲ ਹੈ ਚੜਾਉਣਾ। ਕੋਈ ਵੀ ਨਹੀਂ ਸੀ ਕਹਿੰਦਾ ਵੀ ਮੈਂ ਬਹਿ ਜਾ, ਮੈਨੂੰ ਗੱਦੀ ਲਾ ਕੇ ਬੈਠਾ, ਮੈਨੂੰ ਚੜਾਵਾ ਚੜੇ, ਇਹ ਤਾਂ ਸਾਡੇ ਮਨਜ਼ੂਰ ਹੈ ਨਹੀਂ ਸੀ ਕੋਈ ਕਰਦਾ। ਤਾਂ ਉਹਨਾਂ ਨੇ ਫਿਰ ਕਿਹਾ ਵੀ ਚਲੋ ਪੋਥੀ ਸਾਹਿਬ ਨੂੰ ਪ੍ਰਕਾਸ਼ ਕਰਕੇ Guru Granth Sahib ਮੰਨ ਕੇ ਇਹਦੇ ਤੇ ਚੜਾ ਲਿਆ ਕਰੋ। ਰਾਹ ਖੋਲ ਲਿਆ ਚੜਾਵੇ ਦਾ, ਹੋਰ ਕੀ ਹੈ ਵੀ ਪੈਸੇ ਬਿਨਾਂ ਸਰਦਾ ਨਹੀਂ। ਉਹ ਇਹੋ ਜਿਹਾ ਰਾਹ ਖੋਲਿਆ, ਮਾਇਆ ਹੜਾ ਕੇ ਹੀ ਲੈ ਗਈ। ਨੱਕਾ ਦਾ ਥੋੜਾ ਜਿਹਾ ਕੀਤਾ ਸੀ, ਪਰ ਜ਼ਿਆਦਾ ਖੁੱਲ ਗਿਆ, ਉਹ ਹੜਾ ਕੇ ਹੀ ਲੈ ਗਿਆ। ਅਜੇ ਕੋਈ ਭਾਖੜਾ ਡੈਮ ਨੂੰ ਸੁਰਾਖ ਕਰ ਲਵੇ ਵੀ ਚੱਲ ਪਾਣੀ ਇੱਥੇ ਦੀ ਊਂ ਲੈਣ ਜਾਈਦਾ, ਦੂਰੋਂ ਭਰ ਕੇ ਲਿਆਈਦਾ, ਇੱਥੇ ਦੀ ਚੱਲ ਥੋੜਾ ਥੋੜਾ ਆਈ ਜਾਊ ਪੀ ਲਾਂਗੇ, ਉਹ ਸੁਰਾਖ ਵਧੀ ਗਿਆ, ਉਹ ਆਪੇ ਬੜਾ ਹੋ ਜਾਂਦਾ, ਪਾਣੀ ਆਪੇ ਬੜਾ ਕਰ ਲੈਂਦਾ।
ਉਹ ਵੱਡਾ ਹੋਵੇ ਜਾਂਦਾ ਫਿਰ।
ਫਿਰ ਉਹ ਕਹਿੰਦਾ ਚਲੋ ਬਈ ਜੇ ਜ਼ਿਆਦਾ ਆਉਂਦਾ ਹੈ ਦੋ ਚਾਰ ਕਿਆਰਿਆਂ ਨੂੰ ਲਾ ਲਓ ਪਾਣੀ ਇੱਧਰ ਆ, ਇੱਧਰ ਜ਼ਮੀਨ ਸਿੰਜ ਲੈਂਦੇ ਆ। ਉਹ ਐਸਾ ਬੜਾ ਹੁੰਦਾ ਹੁੰਦਾ ਹੜਾ ਕੇ ਲੈ ਗਿਆ ਸਭ ਕੁਝ ਇਹਨਾਂ ਦਾ।
ਹੜ ਜਾਂਦਾ।
ਹਾਂਜੀ,
ਚਿਤ ਚਿਤਵੋ ਨਾਰਾਇਣ ਏਕ, ਏਕ ਰੂਪ ਜਾ ਕੇ ਰੰਗ ਅਨੇਕ।
ਇੱਕ ਰੂਪ ਜਾ ਕੇ ਰੰਗ ਅਨੇਕ, ਰੂਪ ਇੱਕੋ ਹੀ ਆ ਉਹਦੇ। ਨਾਰਾਇਣ ਦਾ ਇੱਕ ਰੂਪ ਹੈ। ਨਾਰਾਇਣ ਕੌਣ ਹੈ? ਨਾਰਾਇਣ ਸੂਰਜ ਹੈ। ਜਿੱਥੇ ਰਾਤ, ਜਿੱਥੇ ਅਗਿਆਨਤਾ ਨਹੀਂ ਹੁੰਦੀ ਉਹ ਨਾਰਾਇਣ। ਰਹਿਣ ਹੁੰਦੀ ਹੈ ਰਾਤ, ਅਗਿਆਨਤਾ। ਦਿਨ ਹੁੰਦਾ, ਰਾਤ ਹੁੰਦੀ ਉਹ ਨਹੀਂ, ਜਿੱਥੇ ਸਾਰੇ ਜਾਗਦੇ ਨੇ। ਜਾਗਰਤ ਅਵਸਥਾ ਨੌ ਨਾਰਾਇਣ ਦੀ ਅਵਸਥਾ ਹੈ। ਸੁਪਨਾ ਨਹੀਂ, ਰਾਤ ਨਹੀਂ, ਸੁੱਤਾ ਨਹੀਂ ਕੋਈ। ਨਹੀਂ ਹੈ ਰਾਤ ਜਿਸੇ, ਨਹੀਂ ਰਹਿਣ ਦਿੰਦਾ ਰਾਤ ਨੂੰ ਜੋ, ਨਹੀਂ ਰਹਿਣ ਦਿੰਦਾ ਅਗਿਆਨਤਾ ਨੂੰ ਜੋ, ਨਹੀਂ ਰਹਿਣ ਦਿੰਦਾ ਹਨੇਰੇ ਨੂੰ ਜੋ, ਉਹ ਨਾਰਾਇਣ
ਉਹ ਇੱਕ
ਉਹੀ ਇੱਕ ਪੂਰਨ ਬ੍ਰਹਮ। ਗੁਣ ਵਾਚਕ ਨਾਮ ਹੈ ਨਾਰਾਇਣ। ਹਨੇਰੇ ਦਾ ਨਾਸਕ, ਜਿਵੇਂ Guru, Guru ਦਾ Guru ਔਰ ਨਾਰਾਇਣ ਇੱਕੋ ਹੀ ਅਰਥ ਦਿੰਦੇ ਨੇ, ਦੋਵੇਂ ਲਫ਼ਜ਼ਾਂ ਦੇ ਅਰਥ ਇੱਕ ਨੇ। ਰਹਿਣ ਹਨੇਰਾ ਹੁੰਦਾ ਤੇ ਗੂ ਹਨੇਰਾ ਹੁੰਦਾ, ਸੰਸਕ੍ਰਿਤ ਚ ਗੂ ਕਹਿੰਦੇ ਨੇ। ਗੱਗੇ ਨੂੰ ਔਂਕੜਾ ਜਿਹੜਾ ਨਾ, ਇਹ ਘੁੱਪ ਹਨੇਰੇ ਨੂੰ ਅਰਥ ਹੈ ਇਹਦਾ ਗੂ, ਉਹਨੂੰ ਰਹਿਣ ਕਹਿੰਦੇ ਅਸੀਂ, ਕੋਈ ਗੱਲ ਹੈ ਨਾ। ਰਹਿਣ ਨਹੀਂ ਹੈ ਰਾਤ ਜਿੱਥੇ, ਗੁ ਰੂ ਹਨੇਰੇ ਨੂੰ, ਹਨੇਰੇ ਦੀ ਜਗ੍ਹਾ ਪ੍ਰਕਾਸ਼ ਕਰਨ ਵਾਲਾ, ਦੋਹਾਂ ਦੇ ਇੱਕੋ ਅਰਥ ਨੇ। ਲਫ਼ਜ਼ ਦੋ ਨੇ, ਅਰਥ ਇੱਕੋ ਹੀ ਨੇ, ਸਮਅਰਥੀ ਲਫ਼ਜ਼ ਨੇ ਦੋਵੇਂ। ਹਾਂਜੀ, ਚਿਤ ਚਿਤਵੋ ਨਾਰਾਇਣ ਏਕ, ਏਕ ਰੂਪ ਜਾ ਕੇ
ਏਕ ਰੂਪ ਜਾ ਕੇ ਰੰਗ ਰੰਗ ਅਨੇਕ।
ਰੰਗ ਅਨੇਕ ਨੇ ਉਹਦੇ ਚ। ਸੂਰਜ ਦੇ ਵਿੱਚ ਧੁੱਪ ਤਾਂ ਇੱਕੋ ਹੀ ਹੈ, ਚਿੱਟੀ ਦੀ ਨਹੀਂ, ਪਰ ਉਹਦੇ ਬਹੁਤ ਸਾਰੇ ਰੰਗ ਨੇ। ਜਿਵੇਂ ਐਵੇਂ ਗਿਆਨ ਬਹੁਤ ਸਾਰਾ ਹੈ, ਸ੍ਰਿਸ਼ਟੀ ਦਾ ਗਿਆਨ ਵੀ ਉਹਦੇ ਵਿੱਚ ਹੀ ਹੈ। ਜਿਹੜੀ ਵਿਵੇਕ ਹੈ, ਜਿਹੜਾ ਵਿਵੇਕ ਹੈ, ਸ੍ਰਿਸ਼ਟੀ ਵੀ ਉਸਨੇ ਪੈਦਾ ਕੀਤੀ ਹੈ, ਮਾਇਆ ਦਾ ਗਿਆਨ ਵੀ ਉਹਦੇ ਵਿੱਚ ਹੀ ਹੈ। ਉਹ ਬਹੁਤ ਪ੍ਰਕਾਰ ਦਾ ਮਾਇਆ ਦਾ ਗਿਆਨ ਹੈ। ਜਿਹੜਾ ਤਤ ਗਿਆਨ ਹੈ ਉਹ ਹੋਰ ਚੀਜ਼ ਹੈ, ਜਿਹੜਾ ਸੰਸਾਰੀ ਗਿਆਨ ਹੈ ਹੋਰ ਚੀਜ਼ ਹੈ। ਸੰਸਾਰੀ ਗਿਆਨ ਬਹੁਤ ਰੰਗੀ ਹੈ, ਜਿਹੜਾ ਨਿਰਾਕਾਰੀ ਗਿਆਨ ਇੱਕੋ ਰੰਗ ਦਾ। ਹਾਂਜੀ, ਕਿਆ ਕੇ ਰੰਗ ਨੇ।
ਗੋਪਾਲ ਦਾਮੋਦਰ ਦੀਨ ਦਿਆਲ, ਦੁੱਖ ਭੰਜਨ ਪੂਰਨ ਕਿਰਪਾਲ।
ਦਾਮੋਦਰ,
ਗੋਪਾਲ ਦਮੋਦਰ ਦੀਨ ਦਿਆਲ।
ਗੋਪਾਲ ਦਮੋਦਰ ਦੀਨ ਦਿਆਲ। ਗੋਪਾਲ ਹੈ ਜਿਹੜਾ ਜਿੰਨੀਆਂ ਵੀ ਰੂਹਾਂ ਨੇ, ਜਿੰਨੀਆਂ ਵੀ ਆਤਮਾਵਾਂ ਨੇ, ਸਾਰਿਆਂ ਦੀ ਪਾਲਣਾ ਕਰਨ ਵਾਲਾ ਗੋਪਾਲ।
ਗੋਪਾਲ
ਗੋ ਦਾ ਮਤਲਬ ਆਤਮਾ ਹੁੰਦਾ। ਗੋ ਜਿਹੜਾ ਲਫ਼ਜ਼ ਹੈ ਆਤਮਾ, ਜਿਹੜਾ ਸੀ ਨਾ ਗਊ ਜਿਉਂਦੀ ਕਰਨੀ, ਗੋ ਮਰੀ ਹੋਈ ਆਤਮਾ ਨੂੰ ਜਿਉਂਦੀ ਕਰ ਦੇਣਾ।
ਉਹ ਸੁੱਤੀ ਹੋਈ ਮਰੀ ਹੋਈ ਹੁੰਦੀ ਹੈ, ਹੋਰ ਮਰੀ ਤਾਂ ਜਿਉਂਦੀ ਹੁੰਦੀ ਉਹ ਨਹੀਂ। ਸੁੱਤੀ ਆਤਮਾ ਨੂੰ ਜਗਾ ਦੇਣਾ, ਸੁੱਤੀ ਆਤਮਾ ਨੂੰ ਜਗਾ ਦੇਣਾ ਦਾ ਮਤਲਬ ਹੈ ਉਹਨੂੰ ਜਿਉਂਦੀ ਕਰ ਦੇਣਾ।
ਜਗਾ ਦੇਣਾ ਉਹ ਪੋਸੀਬਲ ਹੈ।
ਸੋਈ ਸੋਈ ਜਾਗੀ। ਗੋਪਾਲ ਦਾ ਮਤਲਬ ਪਾਲਣਾ ਕਰਨਾ ਉਹਦੀ, ਸੁੱਤੇ ਦੀ ਪਾਲਣਾ ਕਰਨਾ ਔਰ ਜਗਾਉਂਦੇ ਵੀ ਰਹਿਣਾ, ਪਾਲਣਾ ਵੀ ਕਰਨਾ, ਜਗਾਉਣਾ ਵੀ।
ਦਮੋਦਰ,
ਹਾਂ,
ਦਮੋਦਰ,
ਦਾਮੋਦਰ,
ਦਮੋਦਰ ਹੈ ਜਿਹੜਾ ਉਦਰ ਦੇ ਵਿੱਚ ਸਾਹ ਲੈਂਦਾ, ਦਾਮ ਦਮ ਉਦਰ, ਉਦਰ ਪੇਟ ਵਿੱਚ ਸਾਹ ਲੈਣ ਵਾਲਾ ਜਿਹੜਾ, ਉਦਰ ਹੁੰਦਾ ਪੇਟ, ਪੇਟ ਵਿੱਚ ਅੰਦਰ ਹੈ, ਸਾਹ ਵੀ ਲੈ ਰਿਹਾ ਦਮੋਦਰ।
ਦਮ ਉਦਰ,
ਦੀਨ ਦਿਆਲ।
ਦੀਨ ਦਿਆਲ, ਦਇਆ ਕਿਹਦੇ ਤੇ ਕਰਦਾ? ਜਿਹੜਾ ਉਹਦੇ ਅੱਗੇ ਦੀਨ ਹੋ ਜਵੇ। ਦੇਖੋ, ਗਰਭ ਜਿਹੜਾ ਹੰਕਾਰੀ ਹੈ ਉਹਤੇ ਪ੍ਰਹਾਰ ਕਰਦਾ,
ਦੀਨਾ ਤੇ ਦਿਆਲ।
ਦੀਨ ਤੇ ਦਇਆ ਕਰਦਾ। ਜੇ ਤਾਂ ਅੱਗੇ ਝੁਕ ਜਵੇ ਉਹਦੇ, ਉਹਦੀ ਚੱਲਿਆ ਹੋਵੇ ਸੜਨ, ਫਿਰ ਤਾਂ ਉਹਦੇ ਦਇਆ ਕਰਦਾ, ਫਿਰ ਤਾਂ ਉਹਨੂੰ ਕੁਝ ਨਹੀਂ ਕਹਿੰਦਾ।
ਉਹ ਸ਼ਰਣਾ ਤਿਸ ਕੰਠ ਲੈ
ਜੇ ਅੱਗੇ ਵਾਲੇ ਸੋ ਚੜੇ, ਸ਼ਰਨ ਪਰੇ ਸੋ ਤਰੇ। ਦੇਖੋ, ਇਹ ਲਫ਼ਜ਼ ਸਿੰਘਾਂ ਦੇ ਬਣਾਏ ਹੋਏ ਨੇ, ਮੁਕਾਬਲੇ ਦੇ ਬਣਾਏ ਨੇ। ਅੜੇ ਸੋ ਚੜੇ, ਜਿਹੜਾ ਅੱਗੇ ਅੜੂਗਾ ਉਹ ਤੇ ਪ੍ਰਹਾਰ ਕਰੂ, ਝਾੜ ਕੇ ਰੱਖ ਦੂ ਉਹਨੂੰ।
ਅਗਲੇ।
ਸ਼ਰਨ ਪਰੇ ਸੋ ਤਰੇ। ਹਾਂ,
ਗੋਪਾਲ ਦਮੋਦਰ ਦੀਨ ਦਿਆਲ, ਦੁਖ ਭੰਜਨ ਪੂਰਨ ਕਿਰਪਾਲ।
ਦੁੱਖ ਭੰਜਨ ਕਿਹਦੇ, ਦੁੱਖ ਭੰਜਨ ਕਿਹਦੇ ਕਰਦਾ? ਦੁੱਖ ਭੰਜਨ ਕਰਦਾ ਦਾਸਾਂ ਦੇ, ਜਿਹੜੇ ਉਹਦੇ ਅੱਗੇ ਦੀਨ ਨੇ, ਉਹਨਾਂ ਤੇ ਦਇਆ ਕਰਦਾ, ਦਇਆ ਕਰਦਾ, ਉਹਦੀ ਦਇਆ ਜਿੱਥੇ ਹੁੰਦੀ ਹੈ ਦੁੱਖ ਭੰਜਨ ਹੋ ਜਾਂਦਾ, ਦੁੱਖ ਦੂਰ ਹੋ ਜਾਂਦਾ।
ਦੀਨ ਦਿਆਲ, ਦੀਨ ਤੇ ਦਇਆ ਕਰਦਾ।
ਪੂਰਨ ਕਿਰਪਾਲ।
ਪੂਰਨ ਕਿਰਪਾਲ, ਪੂਰੀ ਕਿਰਪਾ ਕਰਦਾ, ਫਿਰ ਪੂਰਨ ਕਿਰਪਾਲੂ ਹੈ। ਹਾਂ,
ਸਿਮਰ ਸਿਮਰ ਨਾਮ ਬਾਰੰਗਵਾਰ, Nanak ਜੀ ਕਾ ਇਹ ਆਧਾਰ।
ਸਿਮਰ ਸਿਮਰ ਨਾਮ ਬਾਰੰਬਾਰ, ਉਹਦਾ ਨਾਮ ਹੈ ਜਿਹੜਾ, ਉਹਦਾ ਜਿਹੜਾ ਹੁਕਮ ਹੈ, ਉਹਦਾ ਬਾਰ-ਬਾਰ ਸਿਮਰਨ ਕਰਨਾ ਚਾਹੀਦਾ, ਬਾਰ-ਬਾਰ ਉਸੇ ਦਾ ਚੇਤਾ ਰੱਖਣਾ ਚਾਹੀਦਾ, ਉਹਦੇ ਵਿਚਾਲੇ ਕੁਝ ਨਹੀਂ ਹੋਣਾ ਚਾਹੀਦਾ। ਜੇ ਵਿਚਾਲੇ ਕੋਈ ਹੋਰ ਗੱਲ ਚੱਲ ਗਈ, ਉਹਨੂੰ ਟੁੱਟ ਜਾਂਗੇ ਸਿਮਰਨ ਨੂੰ, ਫਿਰ ਲੜ ਛੁੱਟ ਜੂਗਾ।
ਬਾਰੰਬਾਰ।
ਬਾਰੰਬਾਰ ਦਾ ਮਤਲਬ ਲਗਾਤਾਰ ਉਹਦਾ ਜੇ ਸਿਮਰਨ ਚੱਲੂ, ਜੇ ਲੜ ਇੱਕ ਵਾਰ ਛੁੱਟ ਗਿਆ ਉਹ ਦੁਬਾਰਾ ਸਿਮਰਨ ਜੁੜਨਾ ਹੀ ਨਹੀਂ। ਸਿਮਰ
ਸਿਮਰ ਨਾਮ ਬਾਰੰਗਵਾਰ।
ਨਾਮ ਬਾਰੰਬਾਰ, ਬਾਰੰਬਾਰ ਇਹਦਾ ਸਿਮਰਨ ਸਮਰਨ ਕਰ, ਕਿਤੇ ਗਲਤ ਤਾਂ ਨਹੀਂ ਸਮਝ ਲਿਆ। ਬਾਰੰਬਾਰ ਦਾ ਮਤਲਬ ਇਹ ਵੀ ਹੈ ਠੀਕ ਰਸਤੇ ਜਾ ਰਹੇ ਹੋ, ਠੀਕ ਹੈ ਸਮਝ ਰਹੇ ਹੋ, ਕਿਤੋਂ ਉਕਤਾ ਨਹੀਂ ਗਏ, ਕਿਤੋਂ ਗਲਤ ਤਾਂ ਨਹੀਂ ਸਮਝ ਲਿਆ। ਇਹ ਬਾਰ-ਬਾਰ ਸਿਮਰਨ ਕਰਦਾ, ਆਪਣੀ ਕਰੈਕਸ਼ਨ ਕਰਦੇ ਰਹੋ ਵੀ ਅਸੀਂ ਠੀਕ ਦਿਸ਼ਾ ਜਾ ਰਹੇ ਹਾਂ, ਗਲਤ ਦਿਸ਼ਾ ਵਿੱਚ ਤਾਂ ਨਹੀਂ ਜਾ ਰਹੇ।
ਐਵੇਂ ਇੱਕ ਵਾਰ ਕਿਸੇ ਦੀ ਗੱਲ ਮੰਨ ਕੇ ਅੱਖਾਂ ਮੀਚ ਕੇ ਤੁਰੇ ਰਹਿਣਾ, ਗਲਤ ਰਸਤੇ ਲੋਕ ਕਹੀ ਜਾਣ ਵੀ ਗਲਤ ਰਸਤਾ, ਫਿਰ ਵੀ ਨਾ ਮੰਨਣਾ, ਉਹ ਕੱਟੀ ਹੈ। ਬਾਰ ਬਾਰ ਜੋ ਤੁਸੀਂ ਇੱਕ ਵਾਰ ਸੁਣ ਲਿਆ, ਉਹ ਤੇ ਵਿਚਾਰ ਵੀ ਕਰਦੇ ਰਹੋ। ਜੇ ਕੋਈ ਤੁਹਾਨੂੰ ਬਾਹਰ ਮਿਲਦਾ, ਉਹ ਕੋਈ ਗੱਲ ਕਹਿੰਦਾ, ਉਹ ਤੇ ਵਿਚਾਰ ਕਰਨ ਦਾ ਕੋਈ ਹਰਜ ਨਹੀਂ। ਜੋ ਕਹਿੰਦਾ ਵੀ ਰਸਤਾ ਗਲਤ ਹੈ, ਵਿਚਾਰ ਕਰਨ ਦਾ ਕੋਈ ਹਰਜ ਨਹੀਂ। ਜਾਂ ਉਹਨੂੰ ਸਮਝਾ ਦਿਓ ਜਾਂ ਸਮਝ ਲਓ। ਜੇ ਤੁਸੀਂ ਸਮਝਾ ਸਕਦੇ ਹੋ, ਉਹ ਨਹੀਂ ਸਮਝਦਾ, ਤੁਸੀਂ ਆਪਣੀ ਤਸੱਲੀ ਕਰ ਲਓ ਵੀ ਮੈਂ ਤਾਂ ਨਹੀਂ ਹੈਗਾ ਉਲਟ। ਜੇ ਆਪਾਂ ਉਲਟ ਨਹੀਂ, ਕੋਈ ਗੱਲ ਨਹੀਂ। ਜੋ ਨਹੀਂ ਮੰਨਦਾ ਨਾ ਮੰਨੇ, ਉਹ ਕਹੇ ਭਾਈ ਤੂੰ ਨਾ ਮੰਨ, ਕੋਈ ਗੱਲ ਨਹੀਂ। ਲੇਕਿਨ ਗੱਲ ਸੁਣਨ ਦੇ ਵਿੱਚ ਨਾ ਸੁਣ, ਜੇ ਅਸੀਂ ਕਹੀਏ ਵੀ ਅਸੀਂ ਸੁਣਨੀ ਹੋ ਨਹੀਂ, ਵਿਚਾਰ ਕਰਨੀ ਹੋਈ ਨਹੀਂ, ਉਹ ਗੱਲ ਜਿਹੜੀ ਹੈਗੀ ਆ ਉਹ ਕੱਟੜਪੰਥੀ ਬਣਾ ਦਿੰਦੀ ਹੈ, ਮੂਰਖ ਬਣਾਉਂਦੀ ਆ ਫਿਰ।
ਸਿਮਰ ਸਿਮਰ ਨਾਮ ਬਾਰੰਬਾਰ, Nanak ਜੀ ਕਾ ਇਹ ਆਧਾਰ।
Nanak ਜੀ ਕਾ ਇਹ ਆਧਾਰ, ਜਿਹਦਾ ਆਧਾਰ ਇਹ ਹੈ। ਜੇ ਆਧਾਰ ਇਹ ਤੁਹਾਡਾ ਗਲਤ ਹੈ ਤਾਂ ਡੁਬੋ ਦੂਗਾ ਉਹਦਾ ਆਧਾਰ ਨੂੰ। ਹਰ ਵਕਤ ਉਹ ਆਧਾਰ ਦੀ ਮਤਲਬ ਹੈ ਟੈਸਟ ਕਰਨਾ ਚਾਹੀਦਾ ਵੀ ਆਧਾਰ ਸਾਡਾ ਗਲਤ ਤਾਂ ਨਹੀਂ, ਅਸੀਂ ਗਲਤ ਆਧਾਰ ਤੇ ਤਾਂ ਨਹੀਂ ਖੜੇ ਕਿਤੇ, ਕਮਜ਼ੋਰ ਤਾਂ ਨਹੀਂ ਸਾਡੀ ਜਿਹੜਾ ਆਧਾਰ ਹੈ, ਕਮਜ਼ੋਰ ਤਾਂ ਨਹੀਂ ਹੈ। ਕਮਜ਼ੋਰ ਆਧਾਰ ਕਿਤੇ ਨਾ ਕਿਤੇ ਡੁੱਬ ਜੂਗਾ ਲੈ ਕੇ।
ਨਾਮੇ ਆਧਾਰ।
ਹਾਂ।